ਅੱਜ ਜੋ ਸਾਡੀ ਪਾਰਟੀ ਵੱਲੋਂ ਬਲਾਕ ਸੰਮਤੀ ਮੈਂਬਰ ਜੋ ਨੀਲੋ ਜ਼ੋਨ ਵਿੱਚ ਅਧੀਨ ਆਉਂਦੇ ਨੇ, ਉਹਨਾਂ ਨੂੰ ਟਿਕਟਸ ਸਾਰੀਆਂ ਵੰਡੀਆਂ ਗਈਆਂ ਨੇ ਐਮਐਲਏ ਸਾਹਿਬ ਦੇ ਜੋ ਹੁਕਮ ਅਨੁਸਾਰ, ਜਿਨ੍ਹਾਂ ਵਿੱਚੋਂ ਅ, ਰੀਮਾ ਰੰਗੀ ਜੀ ਮਾਛੀਵਾੜਾ ਖਾਮ ਤੋਂ, ਜਸਵਿੰਦਰ ਕੌਰ ਹਯਾਤਪੁਰੇ ਤੋਂ, ਜਸਵਿੰਦਰ ਕੌਰ ਚੱਕਲੀ ਆਦਲ ਤੋਂ ਜੀ, ਜਗਤਾਰ ਸਿੰਘ ਜਾਤੀਵਾਲ ਤੋਂ, ਕਸ਼ਮੀਰ ਸਿੰਘ ਮਾਛੀ ਅ, ਮਾਣੇਵਾਲ ਤੋਂ, ਕੁਲਦੀਪ ਕੌਰ ਤੱਖਰਾਂ ਤੋਂ, ਸੁਰਿੰਦਰ ਕੌਰ ਰਤੀਪੁਰ ਤੋਂ, ਗੁਰਪ੍ਰੀਤ ਸਿੰਘ ਸ਼ੇਰਪੁਰ ਬੇਟ ਤੋਂ, ਰੀਨਾ ਰਾਣੀ ਹੈਡੋਂ ਬੇਟ ਤੋਂ, ਮਲਕੀਤ ਕੌਰ ਪੰਜਗਰਾਈਆਂ ਤੋਂ। ਇਹ ਟਿਕਟਸ ਅੱਜ ਵੰਡੀਆਂ ਗਈਆਂ ਜੀ।
ਕਿੰਨੇ ਜ਼ੋਨ ਆ ਰਹੇ ਆ ਨੀਲੋ ਜ਼ੋਨ ਦੇ?
ਸਾਡੇ ਨੀਲੋਂ ਜ਼ੋਨ ਵਿੱਚ ਤਕਰੀਬਨ ਦਸ ਜ਼ੋਨ ਨੇ ਜੀ, ਬਲਾਕ ਸੰਮਤੀ ਜ਼ੋਨ। ਹਾਂਜੀ, ਜਿਹਦੇ ਵਿੱਚੋਂ ਦੋ ਹਜੇ ਥੋੜਾ ਜਿਹਾ ਡਿਸਕਸ਼ਨ ਅਧੀਨ ਹੈਗੇ ਨੇ, ਜਿਹਦੇ ਵਿੱਚ ਆਪਣਾ ਮਾਣੇਵਾਲ ਤੇ ਜੀ ਜਾਤੀਵਾਲ, ਤੇ ਉਹ ਥੋੜੇ ਜਿਹੇ ਡਿਸਕਸ਼ਨ ਅਧੀਨ ਨੇ, ਉਹ ਗਏ ਹੋਏ ਨੇ, ਤੇ ਬਾਕੀ ਸਾਰੇ ਡਿਕਲੇਅਰ ਕਰਤੀ ਜੀ।
ਇਹ ਕਾਗਜ਼ ਭਰਨੇ ਕਦੋਂ? ਕੱਲ ਭਰਨੇ ਕਾਗਜ਼ ਅੱਜ?
ਫਾਈਲਾਂ ਆਲਮੋਸਟ ਕੰਪਲੀਟ ਨੇ ਜੀ। ਕੋਸ਼ਿਸ਼ ਸਾਡੀ ਹੈ ਕਿ ਅੱਜ ਅਸੀਂ ਸਬਮਿਟ ਕਰ ਦੇਣੀ, ਤੇ ਕੱਲ ਗਿਆਰਾਂ ਵਜੇ ਤੱਕ ਸਾਡੇ ਜਿਹੜੇ ਸਾਰੇ ਫਾਈਲਸ ਨੇ ਉਹ ਕੰਪਲੀਟ ਸਬਮਿਸ਼ਨ ਹੋਏਗੀ।
ਕਿਸ ਤਰ੍ਹਾਂ ਲੱਗ ਰਹੀ ਪਿੰਡਾਂ ਦੇ ਵਿੱਚ?
ਦੇਖੋ, ਜੋ ਅੱਜ ਦਾ ਮਾਹੌਲ ਹੈ, ਆਮ ਆਦਮੀ ਪਾਰਟੀ ਦੀਆਂ ਜੋ ਕਾਰਗੁਜ਼ਾਰੀਆਂ ਨੇ ਉਹਨਾਂ ਤੋਂ ਖੁਸ਼ ਹੋ ਕੇ ਜੋ ਹਜੂਮ ਉਮੜਿਆ ਹੋਇਆ, ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਸਾਰੇ ਸਾਨੂੰ ਕਹਿ ਰਹੇ ਨੇ ਜੋ ਸਾਡਾ ਨੀਲੋ ਜ਼ੋਨ ਹੈ, ਸਾਰੇ ਬਲਾਕ ਸੰਮਤੀ ਮੈਂਬਰਸ ਔਰ ਸਾਡੇ ਜੋ ਜ਼ਿਲ੍ਹਾ ਪਰਿਸ਼ਦ ਨੇ, ਭਾਰੀ ਬਹੁਮਤ ਨਾਲ ਸਾਨੂੰ ਜਿਤਾਉਣਗੇ ਜੀ।